ਹਾਂਜੀ ਵੀ ਮਿੱਤਰੋ, ਡੇ ਟੂ ਆਫ Camping. ਰਾਤੀ ਨੀਂਦ ਬਹੁਤ ਵਧੀਆ ਆਈ। ਕਾਫੀ ਜ਼ਿਆਦਾ ਠੰਡ ਸੀਗੀ। I think ਜੰਗਲ ਕਰਕੇ ਸ਼ਾਇਦ ਚਾਰ ਪੰਜ ਪੰਜ ਛੇ ਡਿਗਰੀ ਸੈਲਸੀਅਸ ਟੈਂਪਰੇਚਰ ਹੋਣਾ, ਬਟ ਸਾਡੇ ਕੋਲ ਸਲੀਪਿੰਗ ਬੈਗ ਸੀਗਾ ਤੇ ਕਾਫੀ ਮੌਸਮ ਵੀ ਤੁਰੇ ਫਿਰਦੇ ਰਾਤ ਨੂੰ ਟੈਂਟ ਦੇ ਆਲੇ ਦੁਆਲੇ, ਤੁਹਾਨੂੰ ਪਤਾ ਲੱਗ ਜਾਂਦਾ ਹਲਚਲ ਜਦੋਂ ਹੁੰਦੀ ਆ। ਬਿਨ ਬੈਗ ਜਾਂ ਸਾਡੇ ਹੋਰ ਬੈਗ ਟੋਂਦੇ ਸੀਗੇ ਰਾਤ ਨੂੰ, ਬਕਸੇ ਬੁਕਸੇ ਛੇੜਦੇ ਸੀਗੇ, ਕੁਝ ਖਾਣ ਨੂੰ ਲੱਭਦੇ ਜਿੱਦਾਂ। ਬਟ ਕਾਫੀ ਬਹੁਤ ਵਧੀਆ ਨੀਂਦ ਆਈ ਹੈ। ਸਵੇਰੇ ਹੁਣ ਫਿਰ ਕਾਫੀ ਠੰਡ ਹੈ, ਹਵਾ ਚੱਲਣ ਦੀ ਪੂਰੀ। ਤੇ ਅੱਜ ਦੇ ਪ੍ਰੋਗਰਾਮ ਦੇਖਦੇ ਹਾਂ। ਅੱਜ ਅਸੀਂ ਹਾਈਕ ਤੇ ਜਾਣਾ ਵਾ ਦੋ ਤਿੰਨ, ਤੇ ਥੋੜਾ ਨਾਸ਼ਤਾ ਬ੍ਰੈਕਫਾਸਟ ਕਰ ਲਈਏ, ਕਾਫੀ ਕੁਫੀ ਪੀ ਲਈਏ ਤੇ ਚੱਲਦੇ ਹਾਂ ਜੀ। ਆ ਜਾਓ।
Deadpool's here.
Yo, Deadpool!
Hey, mate. Yo. ਹਾਂਜੀ ਵੀ ਮਿੱਤਰੋ, day two of Girraween National Forest ਤੇ ਅਸੀਂ ਅੱਜ ਚੱਲੇ ਹਾਂ ਜੀ ਹਾਈਕ ਤੇ ਟੂ the pyramids, ਜੋ ਕਿ ਬਹੁਤ ਹੀ ਸਟੀਪ ਚੜ੍ਹਾਈ ਆ ਪੱਥਰ ਤੇ। ਤੇ ਜਾਂਦੇ ਜਾਂਦੇ ਥੋੜੇ ਬਹੁਤ ਨਜ਼ਾਰੇ ਵੀ ਕਾਫੀ ਆਉਂਦੇ ਨੇ। ਪੱਥਰਾਂ ਦੇ ਉੱਤੇ ਕ੍ਰੀਕ ਵਗ ਰਹੀ ਹੈ, ਬਹੁਤ ਸੋਹਣਾ ਨਜ਼ਾਰਾ ਯਾਰ। ਮੋਹਨ ਘਰ ਆਵੋ, ਕਰੂੰ ਜੋ ਦਰੀਆ, ਮੋਹਨ ਘਰ ਆਵੋ, ਕਰੂੰ ਜੋ ਦਰੀਆ, ਮਾਨ ਕਰੋ ਅਬ ਮਾਨ। ਹਾਈ ਚੜ੍ਹ ਗਿਆ। ਚੜ੍ਹਾਈ ਵਾਲੇ ਮਿੱਤਰੋ ਵੱਟ ਨਿਕਲਣ ਲੱਗ ਗਿਆ। ਉਹ ਪਿੱਛੋਂ ਪੌੜੀਆਂ ਚੱਲਣ ਦੀਆਂ ਤੇ ਉਹ ਉੱਪਰ ਤੱਕ ਐ ਹੀ ਆ ਢਲਾਣ ਕਾਫੀ ਸਟੋ ਸਲੀ ਸਟੋ ਜਿਹੜੀ ਸਟੋਪ ਸਟੀਪ ਸਲੋਪ ਸਲੋਪ ਕਾਫੀ ਚੜ੍ਹਾਈ ਆ ਤੇ ਸਾਹ ਫੁੱਲਣ ਲੱਗ ਪਿਆ ਥੋੜਾ ਥੋੜਾ, ਬਟ ਚਲੋ ਲੱਗੇ ਰਹੋ ਬਸ, ਕਿਉਂਕਿ ਐਂਡ ਵਾਲਾ ਫਲ ਜਿਹੜਾ ਐਂਡ the view ਹੋਣਾ ਉੱਪਰ, that's worth it. ਤੇ ਖਿੱਚੀ ਚੱਲੋ ਬਸ। ਹਾਂਜੀ ਵੀ ਮਿੱਤਰੋ, ਅੱਗੇ ਲਈ ਚੜ੍ਹਾਈ ਇੱਥੋਂ ਹੁਣ ਥੋੜੀ ਜਿਹੀ ਵਾਰਨਿੰਗ ਲੱਗ ਗਈ ਹੈ, ਕਹਿੰਦੇ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ। ਕਾਫੀ steep hazardous rock face ahead. ਤੇ ਹੱਲੇ ਤੱਕ ਤਾਂ ਪੌੜੀਆਂ ਆਉਂਦੀਆਂ ਵਾ, ਬਟ ਜਿੱਦਾਂ ਸਾਨੂੰ ਪਤਾ ਲੱਗਾ ਕਿ ਪੌੜੀਆਂ ਖਤਮ ਹੋ ਜਾਣੀਆਂ ਤਾਂ ਅੱਗੇ ਸਿੱਧੀ ਸਟੀਪ ਰਸਤਾ ਸ਼ੁਰੂ ਹੋ ਜਾਣਾ। ਤੇ ਚਲੋ ਆ ਜਾਓ, ਦੇਖਦੇ ਕੀ ਬਣਦਾ।
ਹਾਂਜੀ ਵੀ ਮਿੱਤਰੋ, ਚੜ੍ਹਾਈ ਅੱਗੇ ਤੁਸੀਂ ਦੇਖ ਸਕਦੇ ਹੋ, ਉਹ ਉੱਪਰ ਪਹਾੜ ਤੱਕ ਚੜ੍ਹਨਾ ਉਹ ਵਾਲੇ ਤੇ। ਤੇ ਕਾਫੀ ਹੁਣ ਪੌੜੀਆਂ ਖਤਮ ਹੋ ਗਈਆਂ ਤੇ ਹੁਣ ਸਿੱਧਾ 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 ਤਾਂ ਨਹੀਂ, ਚੜ੍ਹਾਈ ਸਿੱਧੀ ਸਿੱਧੀ ਚੜ੍ਹਾਈ ਆ ਹੁਣ। ਤੇ ਆ ਜਾਓ, ਇੱਕ ਸੈਕਿੰਡ।
ਜਿਵੇਂ ਇੱਥੇ ਹੀ ਪੱਗ ਜਾਂਦਾ।
ਹਾਂਜੀ ਵੀ ਮਿੱਤਰੋ, ਰੱਬ ਦਾ ਨਾਂ ਲੈ ਕੇ ਚੜ੍ਹਾਈ ਕਰ ਲਈ ਮੈਂ ਸ਼ੁਰੂ। ਰਜਨੀਸ਼ ਨੇ ਕਿਹਾ ਕਿ ਉਹਨੇ ਨਹੀਂ ਜਾਣਾ ਕਿਉਂਕਿ ਓਬਵੀਅਸਲੀ ਚੜ੍ਹਾਈ ਕਾਫੀ ਸਟੀਪ ਸੀ, ਤੇ ਕਿ ਮੈਂ ਇਕੱਲਾ ਹੀ ਤੁਰ ਪਿਆ। ਤੇ ਤੁਸੀਂ ਦੇਖ ਸਕਦੇ ਹੋ ਕਾਫੀ ਸਟੀਪ। ਇੱਥੇ ਜਾ ਕੇ ਥੋੜ੍ਹਾ ਜਿਹਾ ਮੈਂ ਸਟਰਗਲ ਕਰਨ ਲੱਗ ਗਿਆ ਸੀਗਾ ਤੇ ਮਾੜਾ ਮੈਂ ਪਿੱਛੇ ਮੁੜ ਕੇ ਵੀ ਦੇਖਿਆ, ਬਟ ਪਿੱਛੇ ਦੇਖ ਕੇ ਕਾਫੀ ਪਤਾ ਲੱਗਦਾ ਕਿ ਤੁਸੀਂ ਕਿੰਨਾ ਸਟੀਪ ਚੜ੍ਹ ਰਹੇ ਹੋ। ਤੇ ਇੱਥੇ ਤੱਕ ਪਹੁੰਚ ਤੇ ਪਹੁੰਚਣ ਤੱਕ ਤਾਂ ਕੋਈ ਇਸ਼ੂ ਨਹੀਂ ਹੋਇਆ, ਬਟ ਜਿੱਦਾਂ ਤੁਸੀਂ ਦੇਖ ਸਕਦੇ ਹੋ ਥੋੜ੍ਹਾ ਜਿਹਾ ਅੱਗੇ ਜਾ ਕੇ ਪਹਾੜੀ ਥੋੜ੍ਹੀ ਹੋਰ ਸਟੀਪ ਹੋ ਜਾਂਦੀ ਹੈ। ਤੇ ਇੱਥੇ ਆ ਕੇ ਮੈਂ ਕਾ ਵਾਕਈ ਸੋਚਣ ਲੱਗ ਗਿਆ ਸੀਗਾ ਕਿ ਸ਼ਾਇਦ ਮੈਂ ਨਾ ਜਾਵਾਂ, ਕਿਉਂਕਿ ਓਬਵੀਅਸਲੀ ਕਾਫੀ ਸਕੇਰੀ ਵਿਊ ਹੁੰਦਾ ਵਾ। ਤੁਸੀਂ ਦੇਖਦੇ ਹੋ ਜੇ ਇੱਕ ਪੈਰ ਸਲਿੱਪ ਹੋਇਆ ਤਾਂ ਤੁਸੀਂ ਰੁੜਦੇ ਰੁੜਦੇ ਥੱਲੇ ਆ ਜਾਣਾ, ਬਟ I was successful.
ਆਵਾ।
ਹਾਂਜੀ ਮਿੱਤਰੋ, ਪਹੁੰਚ ਗਏ ਟੌਪ ਤੇ। ਵਿਊ ਚੈੱਕ ਕਰੋ ਮਗਰ ਕੈਮਰਾ ਥੋੜਾ ਜਿਹਾ ਸਾਰੇ ਪਾਸੇ। ਉਹ ਪਿੱਛੋਂ ਦੀ ਆਏ ਆਪਾਂ, ਉਹ ਪਿੱਛੋਂ ਰਾਹ ਜਾਂਦਾ ਵਾ। ਤੇ ਵਿਊ ਚੈੱਕ ਕਰੋ, ਮੈਨੂੰ ਤਾਂ ਚੱਕਰ ਆਉਂਦੇ।
ਹੂੰ।
ਆ ਮਿੱਤਰੋ, ਮਗਰ ਚੜ੍ਹਾਈ ਹੈ। ਹੁਣ ਮੈਂ ਵਾਪਸ ਬੇਸ ਤੇ ਆ ਗਿਆ, ਬਟ ਕਹਿਣ ਨੂੰ ਤਾਂ ਕਰਤੀ ਆ, ਬਟ ਜਿਹੜੀਆਂ ਮੇਰੇ ਲੱਤਾਂ ਕੰਬੀਆਂ ਸੀਗੀਆਂ, ਕਿਉਂਕਿ ਤੁਸੀਂ ਜਿੱਦਾਂ ਇਹ ਤਾਂ ਚਲੋ ਸਿੱਧੀ ਚੜ੍ਹਾਈ ਆ, ਬਟ ਤੁਸੀਂ ਇੱਧਰੋਂ ਦੀ ਪਹਾੜ ਦੂਜੇ ਪਾਸੇ ਜਾਂਦੇ ਆ ਤੇ ਉੱਥੇ ਤੁਸੀਂ ਜਿੱਦਾਂ ਸਟੀਪ ਹੈ, ਤੁਸੀਂ ਸਟੀਪ ਦੇ ਕ੍ਰੋਸ ਹਾਈਕ ਕਰਦੇ ਤੇ ਮਤਲਬ ਕ੍ਰੋਸ ਹਾਈਕ ਕਰਦੇ ਕਿ ਜਾਂ ਤਾਂ ਉੱਪਰੋਂ ਚੜ੍ਹਾਈ ਜਾਂ ਥੱਲੇ ਸਿੱਧੀ ਫਾਲ ਹੈ। ਤੇ ਕਾਫ ਮੈਂ ਤੇ ਵੇਖਿਆ ਨਹੀਂ ਪਿੱਛੇ ਨੂੰ, ਮੈਂ ਤਾਂ ਸਿੱਧਾ ਸਿੱਧਾ ਤੁਰੀ ਗਿਆ ਬਸ, ਜਿੱਥੇ ਸਾਹ ਲੈਣੀ ਸਾਹ ਲਏ, ਥੱਲੇ ਨਹੀਂ ਮੈਂ ਦੇਖਿਆ ਤੇ ਮੈਂ ਬਸ ਉੱਪਰ ਦੇਖਦਾ ਤੁਰਿਆ ਗਿਆ। ਥੱਲੇ ਆਉਣਾ ਐਡਾ ਹਾਰਡ ਨਹੀਂ ਸੀਗਾ, ਕਿਉਂਕਿ ਓਬਵੀਅਸਲੀ ਇੱਕ ਤੁਸੀਂ ਥੱਲੇ ਪੱਥਰਾਂ ਦੇ ਨਾਲ ਨਾਲ ਮੈਂ ਆ ਗਿਆ ਵਾਂ, ਤੇ ਬਟ ਥੱਲੇ ਆਉਣਾ was comparatively lot easier, but good experience. ਕਾਫੀ ਵਧੀਆ ਸੀ ਚੜ੍ਹਾਈ ਚੜ੍ਹ ਕੇ ਉੱਪਰੋਂ ਉੱਪਰਲਾ ਵਿਊ ਕਾਫੀ ਸੋਹਣਾ, ਜਿੱਦਾਂ ਤੁਸੀਂ ਦੇਖਿਆ ਹੋਣਾ ਪਿੱਛੇ ਕਲਿੱਪ ਵਿੱਚ।
ਤੇ ਸਾਰੇ ਪਾਸੇ ਚੱਟਾਨਾਂ ਹੀ ਆ, ਸਾਰੇ ਪਾਸੇ ਵੱਡੇ ਵੱਡੇ ਰੌਕ ਨੇ। ਗ੍ਰਨਾਈਟ ਬੈਲਟ ਕਹਿੰਦੇ ਇਹਨੂੰ, ਕਿਉਂਕਿ ਸਾਰੀ ਦੀ ਸਾਰੀ ਬੈਲਟ ਜਿਹੜਾ ਰੀਜਨ ਹੈ ਗ੍ਰਨਾਈਟ ਪੱਥਰਾਂ ਤੇ ਬਣਿਆ ਵਾ। ਤੇ ਮੈਨੂੰ ਆ ਵੀ ਡਰ ਸੀ, ਬੱਦਲ ਥੋੜ੍ਹੇ ਜਿਹੇ ਹੋ ਰਹੇ ਆ, ਮੈਨੂੰ ਸੀਗਾ ਕਿ ਜੇ ਮੀਂਹ ਪੈ ਗਿਆ ਫਿਰ ਛੇਤੀ ਛੇਤੀ ਚੱਲੀਏ ਇੱਥੋਂ, ਜੇ ਮੀਂਹ ਪੈ ਗਿਆ ਬਹੁਤ ਸਲਿੱਪਰੀ ਹੋ ਜਾਂਦੀ ਸਲੋਪ ਆ। ਤੇ ਚਲੋ ਹੁਣ ਆਪਾਂ ਅਸੀਂ ਵਾਪਸ ਕੈਂਪ ਤੇ ਚੱਲੇ ਹਾਂ, ਥੋੜ੍ਹਾ ਨਾਸ਼ਤਾ ਕਰਾਂਗੇ ਤੇ ਫਿਰ ਅਸੀਂ ਅਗਲੀ ਡੈਸਟੀਨੇਸ਼ਨ ਤੇ ਆ ਜਾਓ।
ਹਾਂਜੀ ਵੀ ਮਿੱਤਰੋ, ਪਹੁੰਚ ਗਏ ਅਸੀਂ ਵਾਪਸ ਆਪਣੀ ਕੈਂਪ ਤੇ, ਤੇ ਸਵਾ ਬਾਰਾਂ ਵੱਜ ਗਿਆ ਤੇ ਦੁਪਹਿਰ ਦਾ ਨਾਸ਼ਤਾ ਹੋਣ ਲੱਗਾ। ਤਾਂ ਆਮਲੇਟ, ਰੈਪ, ਚਿਕਨ, ਸ਼ਿਮਲਾ ਮਿਰਚਾਂ ਭੁੰਨੀਆਂ ਸੀ ਤੇ ਰਾਤ ਭੁੰਨੀਆਂ ਸੀ ਅਸੀਂ ਅੱਗ ਤੇ, ਤੇ ਹੁਣ ਥੋੜ੍ਹੀਆਂ ਗਰਮ ਕਰਕੇ ਖਾ ਲੈਣੀਆਂ। ਭੁੱਖ ਬਹੁਤ ਲੱਗੀ ਆ, ਭੁੱਖ ਤੇ ਸੱਚੀ ਮੈਂ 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 ਹੋਈ ਪਈ ਨਾ। ਓਕੇ
ਰੈਪ ਤਾਂ ਥੋੜੀ ਗਰਮ, ਰੈਪ ਤਾਂ ਗਰਮ ਕੀਤਾ ਨੀ।
ਹਾਂ,
ਪਾਵਾਂ ਕਿੱਥੇ?
ਇਹਦੇ ਉੱਪਰ ਪਾ ਦੇ। ਹਾਂ, ਜਿੰਨਾ ਪੈਂਦਾ ਪਾ ਦੇ। ਟੇਸਟ ਟੈਸਟ ਕਰਕੇ ਦੇਖੋ, ਓਕੇ ਹੋਇਆ ਕੰਮ।
ਕੱਚਾ ਤਾਂ ਨਹੀਂ ਆ?
ਹੂੰ, ਕੋਈ ਨਹੀਂ ਕੋਈ ਨਹੀਂ।
ਕਿਸੇ ਨੇ ਨਹੀਂ ਦੇਖਿਆ, ਕਿਸੇ ਨੇ ਨਹੀਂ ਦੇਖਿਆ।
ਜੇ ਕੋਈ ਸ਼ਿਮਲਾ ਮਿਰਚ ਸਾਰਾ ਕੁਝ ਡਿੱਗੀ ਜਾਂਦਾ ਥੱਲੇ, ਹਵਾ ਚੱਲਣ ਲੱਗ ਪਈ ਨਾ। ਸਿਰਾ ਕੰਮ ਪੂਰਾ। ਜਿੰਨੀ ਭੁੱਖ ਲੱਗੀ, ਜਿੰਨੀ ਅੱਜ ਸਵੇਰੇ ਵਾਕ ਕਰ ਲਈ ਆ,
ਹੂੰ।
ਉਸ ਤੋਂ ਬਾਅਦ ਇਹੋ ਜਿਹਾ ਖਾਣਾ ਮਿਲ ਜੇ ਖਾਣ ਨੂੰ, ਐਂਡ ਹੀ ਹੋ ਗਿਆ ਕੰਮ, ਐਂਡ ਐਂਡ ਹੀ।
ਲੱਗੇ ਜੀ ਟੇਬਲ, ਆ ਜਾਓ। ਹਾਂਜੀ ਵੀ ਮਿੱਤਰੋ, ਨਾਸ਼ਤਾ ਕਰਕੇ ਅਸੀਂ ਦੁਪਹਿਰ ਦੇ ਵੱਜ ਗਏ ਸੀ ਇੱਕ ਤੇ ਕੈਂਪ ਸਾਈਟ ਖਾਲੀ ਕਰਨ ਦਾ ਟਾਈਮ ਹੋ ਜਾਂਦਾ ਦੋ ਵਜੇ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਚੈੱਕ ਆਊਟ ਜਾਂ ਫਿਰ ਆਪਣੀ ਕੈਂਪ ਸਾਈਟ ਖਾਲੀ ਕਰਨੀ ਪੈਂਦੀ ਹੈ। ਸ਼ਾਇਦ ਕਿਸੇ ਨੇ ਗਾਂਹ ਆਉਣਾ ਹੁੰਦਾ ਜਾਂ ਫਿਰ ਬਸ ਦੋ ਵਜੇ ਤੱਕ ਹੀ ਟਾਈਮ ਹੁੰਦਾ।
ਅਸੀਂ ਫਿਰ ਆਪਣਾ ਟੈਂਟ ਸਵੈਗ ਨੂੰ ਅਨਫੋਲਡ ਕਰਕੇ ਸਾਰਾ ਸਮਾਨ ਹੌਲੀ ਹੌਲੀ ਕਰਕੇ ਗੱਡੀ 'ਚ ਰੱਖਣਾ ਸ਼ੁਰੂ ਕੀਤਾ ਜੀ। ਲਗਭਗ ਸਾਨੂੰ ਪੰਦਰਾਂ ਵੀਹ ਮਿੰਟ ਦਾ ਟਾਈਮ ਲੱਗ ਗਿਆ ਇੱਥੇ। ਤੇ ਗੱਡੀ 'ਚ ਸਮਾਨ ਪੈਕ ਕਰਨ ਤੋਂ ਬਾਅਦ ਅਸੀਂ ਇੱਦਾਂ ਹੀ ਰੋਡ ਟ੍ਰਿਪ ਆਪਣੀ ਕੰਟੀਨਿਊ ਰੱਖੀ ਤੇ ਅਗਲੀ ਡੈਸਟੀਨੇਸ਼ਨ 'ਤੇ ਪਹੁੰਚੇ ਜੀ। ਤੇ ਰਸਤੇ 'ਚ ਰੁਕ ਕੇ ਕੌਫੀ ਪੀਤੀ। ਤੇ ਦੇਖੋ, ਅੱਜ ਕੱਲ੍ਹ ਆਸਟ੍ਰੇਲੀਆ 'ਚ ਕਾਫੀ ਲੋਕਾਂ ਨੂੰ ਸ਼ੌਂਕ ਵੀ ਹੈ ਤੇ ਪੁਰਾਣੀਆਂ ਗੱਡੀਆਂ, ਵਿੰਟੇਜ ਕਾਰਸ ਲੋਕੀ ਰੱਖਦੇ ਨੇ, ਵੀਕਐਂਡ ਤੇ ਡਰਾਈਵ ਤੇ ਜਾਂਦੇ ਨੇ। ਦੇਖੋ ਜੀ।
ਹਾਂਜੀ ਵੀ ਮਿੱਤਰੋ, ਅੱਜ ਅਸੀਂ ਇੱਕ ਰੋਡ ਟ੍ਰਿਪ ਤੇ ਨਿਕਲੇ ਆ ਤੇ ਇੱਕ ਕੁਈਨਜ਼ਲੈਂਡ ਦਾ ਬਹੁਤ ਛੋਟਾ ਜਿਹਾ ਸ਼ਹਿਰ ਵਾ, ਉਹਦੇ ਅੰਦਰੋਂ ਜਾ ਰਹੇ ਸੀ। ਇਹਦਾ ਨਾਂ ਹੈਗਾ ਵਾਰਿਕ ਤੇ ਇਹ ਇੱਕ ਛੋਟਾ ਰੀਜਨਲ ਟਾਊਨ, ਇੱਕ ਬਹੁਤ ਛੋਟਾ ਕੰਟਰੀ ਟਾਊਨ, ਫਾਰਮਿੰਗ ਟਾਊਨ ਆ। ਤੇ ਤੁਸੀਂ ਪਿੱਛੇ ਦੇਖ ਸਕਦੇ ਹੋ ਪਹਾੜਾਂ ਦੀ ਰੇਂਜ ਜਾ ਰਹੀ ਆ ਜੀ, ਇਹਨਾਂ ਨੂੰ ਕਹਿੰਦੇ ਆ ਗ੍ਰੇਟ ਡਿਵਾਈਡਿੰਗ ਰੇਂਜ। ਤੇ ਇਸ ਪਾਸੇ ਤੁਸੀਂ ਦੇਖ ਸਕਦੇ ਹੋ ਕਿੱਦਾਂ ਪਸ਼ੂ ਘਾਹ ਚਰ ਰਹੇ ਨੇ, ਖੁੱਲੇ ਛੱਡੇ ਹੋਏ ਆ। ਇਹਨਾਂ ਨੂੰ ਫ੍ਰੀ ਰੇਂਜ ਕੈਟਲ ਕਹਿੰਦੇ ਆ, ਕੈਟਲ ਫਾਰਮਿੰਗ ਕਰਦੇ ਇੱਥੇ। ਬਟ ਦੇਖੋ, ਆ ਵੀ ਇੱਕ ਆਸਟ੍ਰੇਲੀਆ ਦਾ ਹੀ ਪਾਰਟ ਆ ਜਿਹੜਾ ਤੁਸੀਂ ਫਿਲਮਾਂ 'ਚ ਜਾਂ ਹੋਰ ਇੰਟਰਨੈਟ ਤੇ ਨਹੀਂ ਦੇਖ ਸਕਦੇ ਜੀ। ਇਹਨੂੰ ਆਪਾਂ ਕਹਿੰਦੇ ਪੇਂਡੂ ਆਸਟ੍ਰੇਲੀਆ। ਹਾਂਜੀ ਵੀ ਮਿੱਤਰੋ, ਰਸਤੇ 'ਤੇ ਜਾਂਦੇ ਸਾਨੂੰ ਇੱਕ ਹੋਰ ਸਟਾਪ ਮਿਲਿਆ। ਇਹਦਾ ਨਾਂ ਕੁਈਨਜ਼ ਮੈਰੀ ਫਾਲ ਆ। ਇਹ ਕੁਈਨਜ਼ਲੈਂਡ ਦੇ ਇੱਕ ਛੋਟੇ ਜਿਹੇ ਕਸਬੇ ਕਿਲਰਨੀ ਦੇ ਵਿੱਚ ਪੈਂਦਾ। ਤੇ ਆਜੋ ਤੁਹਾਨੂੰ ਇੱਕ ਚੀਜ਼ ਦਿਖਾਉਂਦੇ ਆ, ਥੋੜੀ ਜਿਹੀ ਇੰਟਰਸਟਿੰਗ ਚੀਜ਼ ਹੈ, ਆਜੋ ਨਾਲ। ਇਹ ਜਗ੍ਹਾ ਦਾ ਨਾਂ ਜੀ ਕੁਈਨਜ਼ ਮੈਰੀ ਫਾਲ ਹੈ ਤੇ ਇਹਦੀ ਇਤਿਹਾਸ ਇੱਦਾਂ ਵਾ, ਮਿਲੀਅਨਸ ਆਫ ਈਅਰ ਪਹਿਲਾਂ ਉੱਥੇ ਵੋਲਕੈਨੋ ਸੀਗੀ ਤੇ ਬਦਲਦੇ ਮੌਸਮ ਨਾਲ, ਬਦਲਦੇ ਹਵਾਵਾਂ ਨਾਲ ਉਹ ਵੋਲਕੈਨੋ ਤਾਂ ਸਾਰੀ ਦੀ ਸਾਰੀ ਰੁੜ ਗਈ, ਬਟ ਉਹ ਰੁੜਨ ਦੇ ਨਾਲ ਇੱਥੋਂ ਚੱਟਾਨ ਇੱਦਾਂ ਬਣੀ ਕਿ ਅੱਜ ਦੇ ਦਿਨ 'ਚ ਇੱਥੇ ਵਾਟਰਫਾਲ ਵਗਦਾ ਹੈ। ਤੇ ਕਿਆ ਨਜ਼ਾਰਾ ਹੈ, ਬਹੁਤ ਸੋਹਣਾ ਨਜ਼ਾਰਾ ਜੀ।